ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਬਜ਼ੀਆਂ ਵਿੱਚੋਂ ਗੱਲ ਕਰਦੇ ਆਂ ਵੱਡੇ ਕਰੇਲਿਆਂ ਦੀ। ਕਰੇਲੇ, ਇਹ ਕਰੇਲੇ ਜਿਹੜੇ ਜਿਵੇਂ ਕਿ ਤੁਸੀਂ ਜਾਣਦੇ ਹੋ, ਬਹੁਤ ਹੀ ਬੈਨੀਫੀਸ਼ੀਅਲ ਹੁੰਦੇ ਆ ਸਾਡੀ ਸਿਹਤ ਵਾਸਤੇ, ਲੀਵਰ ਵਾਸਤੇ। ਕਰੇਲੇ ਦਾ ਜੂਸ ਹੈ ਜਿਹੜਾ ਜਦੋਂ ਕੱਢ ਕੇ ਪੀਤਾ ਜਾਂਦਾ ਤਾਂ ਉਹਦੇ ਨਾਲ ਜਿਹੜੀ ਲਿਵਰ ਹੈ ਉਹ ਡੀਟੌਕਸੀਫਾਈ ਹੁੰਦਾ, ਉਹਦੇ ਵਿੱਚੋਂ ਜਿਹੜੇ ਜ਼ਹਿਰੀਲੇ ਤੱਤ ਆ ਉਹ ਬਾਹਰ ਆਉਂਦੇ ਆ ਅਤੇ ਲੀਵਰ ਦੀ ਸਿਹਤ ਹੈ, ਲੀਵਰ ਤੰਦਰੁਸਤ ਹੁੰਦਾ। ਤਾਂ ਇਹ ਹੈ ਕਰੇਲਿਆਂ ਦੀ ਵੱਲ। ਇਹਨੂੰ ਪਾਣੀ ਬਹੁਤ ਥੋੜ੍ਹਾ ਚਾਹੀਦਾ, ਬੜੇ ਘੱਟ ਪਾਣੀ ਦੇ ਵਿੱਚ ਹੁੰਦੀ ਹੈ। ਰੇਤਲੇ ਇਲਾਕਿਆਂ ਵਿੱਚ ਬਹੁਤ ਸੋਹਣੀ ਗਰੋ ਕਰਦੀ ਹੈ ਅਤੇ ਇਹ ਤੁਸੀਂ ਆਪਣੇ ਵੀ ਦੇਖ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣੀ ਹੈ ਦੂਰ ਤੋਂ ਕਿੰਨੀ ਸੋਹਣੀ ਇਹ ਦੇਖੋ ਲੱਗੀ ਹੋਈ ਹੈ। ਮੈਥੋਂ ਥੋੜ੍ਹੀ ਜਿਹੀ ਇੰਨੀ ਕੁ ਰਹਿ ਗਿਆ ਕਿ ਮੈਂ ਇਹ ਜਿਹੜੀਆਂ ਬਾਂਸ ਲਾਏ ਸੀ ਉਹ ਘੱਟ ਜਗ੍ਹਾ 'ਤੇ ਲਾਏ ਅਤੇ ਇਹ ਜ਼ਿਆਦਾ ਜਗ੍ਹਾ 'ਤੇ ਫੈਲ ਗਈ। ਇਸ ਕਰਕੇ ਹੁਣ ਇਹ ਕੁਛ ਥਾਵਾਂ 'ਤੇ ਦੇਖੋ ਧਰਤੀ 'ਤੇ ਵੀ ਫੈਲੀ ਹੋਈ ਹੈ। ਕਰੇਲੇ ਨੂੰ ਬਹੁਤ ਸਾਰੇ ਲੱਗੇ ਸੀ, ਫਲ ਬੜਾ ਪਿਆ ਸੀ, ਪਰ ਇਸ ਵਾਰ ਗਰਮੀ ਇੰਨੀ ਜ਼ਿਆਦਾ ਸੀ ਕਿ ਜਿਹੜੇ ਸਾਰੇ ਫਲ ਸੀਗਾ, ਸਾਰੇ ਕਰੇਲੇ ਸੀ ਦੇਖੋ ਤੁਸੀਂ ਪੀਲੇ ਹੋ ਜਾਂਦੇ ਸੀਗੇ। ਸਾਰੇ ਜਿੰਨੇ ਵੀ ਕਰੇਲੇ ਸੀ ਪੀਲੇ ਹੁੰਦੇ ਸੀਗੇ। ਹਾਲੇ ਵੀ ਗਰਮੀ ਦਾ ਕਹਿਰ ਹੈ, ਪ੍ਰਕੋਪ ਹੈਗਾ, ਕਿਉਂਕਿ ਹੁਮਸ ਹੈ, ਤਾਂ ਪੀਲੇ ਹੋ ਰਹੇ ਆ ਦੇਖੋ ਕਰੇਲੇ। ਪਰ ਫਿਰ ਵੀ ਜਿਵੇਂ ਦੋ ਚਾਰ ਮੀਂਹ ਆਏ ਆ ਤਾਂ ਉਹਦੇ ਨਾਲ ਆ ਦੇਖੋ ਤੁਸੀਂ ਕਰੇਲੇ ਜਿਹੜੇ ਹੁਣ ਸਹੀ ਢੰਗ ਨਾਲ ਲੱਗ ਰਹੇ ਆ। ਇੱਥੇ ਹੋਰ ਵੀ ਕਰੇਲੇ ਤੁਹਾਨੂੰ ਦਿਖਾਉਣੀ ਹੈ, ਲੱਗਣੇ ਸ਼ੁਰੂ ਹੋ ਗਏ ਆ ਕਰੇਲੇ। ਆ ਦੇਖੋ, ਬਹੁਤ ਸੋਹਣੇ ਕਰੇਲੇ ਲੱਗੇ ਹੋਏ ਆ ਹੁਣ ਅਤੇ ਵੱਧ ਵੀ ਰਹੇ ਆ, ਗਰੋ ਕਰ ਰਹੇ ਆ। ਦੇਖੋ ਇੱਕ ਬੜੇ ਸਾਰਾ ਫਲ ਲੱਗਿਆ ਸੀ ਇਹਨੂੰ, ਪਰ ਗਰਮੀ ਦੇ ਕਰਕੇ ਉਹ ਸਾਹਮਣੇ ਦੇਖੋ ਤੁਸੀਂ ਦੇਖ ਸਕਦੇ ਹੋ ਆਹ ਲੱਗਿਆ ਹੋਇਆ ਕਰੇਲਾ, ਉਹ ਉੱਪਰ ਉਹ ਉੱਪਰ ਲੱਗਿਆ ਹੋਇਆ। ਤਾਂ ਹੁਣ ਮੌਸਮ ਜਿਵੇਂ ਜਿਵੇਂ ਠੰਡਾ ਹੁੰਦਾ ਜਾ ਰਿਹਾ ਅਤੇ ਜਿਹੜਾ ਕਰੇਲੇ ਨੂੰ ਫਲ ਵੱਲਾਂ ਨੂੰ ਬਹੁਤ ਪੈਂਦਾ ਜਾ ਰਿਹਾ। ਦੇਖੋ ਇਹ ਸਾਰੇ ਜਿਹੜਾ ਫਲ ਲੱਗਿਆ ਹੋਇਆ, ਔਰ ਇਹਨੂੰ ਜਾਂ ਤਾਂ ਅਸੀਂ ਜਾਲ ਬਣਾ ਕੇ ਕਰੇਲਿਆਂ ਦੀ ਵੱਲ ਚੜ੍ਹਾ ਸਕਦੇ ਹਾਂ ਜਾਲ ਦੇ ਉੱਪਰ, ਜਾਂ ਅਸੀਂ ਇੱਕ ਕੰਧ ਦੀ ਤਰ੍ਹਾਂ ਜਿਵੇਂ ਮੈਂ ਬਣਾਇਆ, ਇੱਕ ਕੰਧ ਬਣਾ ਸਕਦੇ ਹਾਂ ਅਸੀਂ ਬਾਂਸ ਦੀ ਕੰਧ ਬਣਾ ਕੇ ਅਤੇ ਉਹਦੇ ਉੱਤੇ ਇਹ ਜਿਹੜੇ ਕਰੇਲੇ ਆ ਬੜੇ ਸੋਹਣੇ ਵੱਧਦੇ ਆ ਅਤੇ ਗਰੋ ਕਰਦੇ ਆ। ਦੇਖੋ ਇਹਦੇ ਨਾਲ ਕੀ ਕਿ ਕਰੇਲੇ ਸਾਨੂੰ ਦਿਖਾਈ ਦਿੰਦੇ ਰਹਿੰਦੇ ਆ। ਜੇਕਰ ਕੋਈ ਸੱਪ ਸਲੂਤੀ ਹੈ ਤਾਂ ਉਹ ਤੋਂ ਵੀ ਸਾਡਾ ਬਚਾਅ ਰਹਿੰਦਾ, ਕਿਉਂਕਿ ਆਹ ਦੇਖੋ ਕਿੰਨੇ ਕਰੇਲੇ ਲੱਗੇ। ਇੱਧਰਲੀ ਸਾਈਡ 'ਤੇ ਜ਼ਿਆਦਾ ਲੱਗੇ ਆ, ਇੱਧਰ ਛਾਂ ਰਹਿੰਦੀ ਹੈ। ਆਹ ਦੇਖੋ, ਦੇਖੋ ਕਿੰਨੇ ਲੱਗੇ ਹੋਏ ਆ ਕਰੇਲੇ ਸਾਰੇ। ਇੱਧਰ ਵੀ ਭਰੀ ਪਈ ਹੈ ਵਾਲਾ, ਦੇਖੋ ਜ਼ੂਮ ਕਰਕੇ ਦਿਖਾਉਂਦੀ। ਆਹ ਦੇਖੋ ਸਾਰੇ ਕਰੇਲੇ ਦਿਖਾਈ ਵੀ ਦਿੰਦੇ ਆ ਅਤੇ ਕੋਈ ਜ਼ਹਿਰੀਲੀ ਚੀਜ਼ ਹੈ ਜਿਹੜੀ ਉਹ ਵੀ ਥੱਲੇ ਲੁੱਕ ਕੇ ਨਹੀਂ ਬਹਿੰਦੀ। ਤਾਂ ਕਰੇਲੇ ਬਣਦੇ ਵੀ ਬੜੇ ਟੇਸਟੀ ਹੈ, ਬਹੁਤ ਸਵਾਦ ਬਣਦੇ ਆ।
ਇਹ ਪਹਿਲਾਂ ਜਿਹੜੇ ਕਰੇਲੇ ਲੱਗੇ ਸੀ, ਗਰਮੀ ਕਾਰਨ ਪੀਲੇ ਹੋ ਗਏ ਸੀ। ਇਹਨੂੰ ਜਿਹੜੀ ਹੈ ਕਰੇਲੇ ਦੀ ਵੱਲ ਹੈ, ਇਹਦੇ ਵਾਸਤੇ ਸਾਨੂੰ ਕੋਈ ਖਾਸ ਤਰੱਦਦ ਨਹੀਂ ਕਰਨਾ ਪੈਂਦਾ। ਆਪਣੇ ਆਪ ਹੀ ਜਦੋਂ ਅਸੀਂ ਬੀਜ ਦਿੰਦੇ ਹਾਂ ਥੋੜ੍ਹੀ ਜਿਹੀ ਫਰਟਾਈਲ ਜਗ੍ਹਾ 'ਤੇ, ਤਾਂ ਇਹ ਬਹੁਤ ਵੱਧਦੀ ਹੈ ਅਤੇ ਬਹੁਤ ਸਾਰਾ ਫਲ ਦਿੰਦੀ ਹੈ। ਤਾਂ ਇਹ ਸੀ ਅੱਜ ਦੀ ਮੇਰੀ ਵੀਡੀਓ। ਦੇਖਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਅਤੇ ਦੱਸਿਓ ਕਿਵੇਂ ਦੀ ਲੱਗੀ। Thanks for watching.